ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ 51 ਅਧਿਆਇ, ਬਚਾਓ ਨੇੜੇ ਹੈ। ਪਹਿਲੀ ਆਇਤ। ਹੇ ਧਰਮ ਦੇ ਪਹਿਰਾਓ, ਯਹੋਵਾ ਦੇ ਤਾਲਬੋ, ਮੇਰੀ ਸੁਣੋ। ਉਸ ਚਟਾਨ ਵੱਲ ਜਿੱਥੇ ਤੁਸੀਂ ਕੱਟੇ ਗਏ ਅਤੇ ਉਸ ਟੋਏ ਦੇ ਛੇਕ ਵੱਲ ਜਿੱਥੇ ਤੁਸੀਂ ਪੁੱਟੇ ਗਏ, ਧਿਆਨ ਕਰੋ। ਦੂਸਰੀ ਆਇਤ। ਆਪਣੇ ਪਿਤਾ ਇਬਰਾਹੀਮ ਉੱਤੇ ਧਿਆਨ ਕਰੋ ਅਤੇ ਸਾਰਾ ਉੱਤੇ ਜਿਸ ਤੁਹਾਨੂੰ ਜਣਿਆ। ਜਦ ਉਹ ਇੱਕੋ ਹੀ ਸੀ, ਮੈਂ ਉਹਨੂੰ ਬੁਲਾਇਆ ਅਤੇ ਉਹਨੂੰ ਬਰਕਤ ਦਿੱਤੀ ਅਰ ਉਹਨੂੰ ਵਧਾਇਆ। ਤੀਸਰੀ ਆਇਤ। ਯਹੋਵਾ ਤਾਂ ਸਿਯੋਨ ਨੂੰ ਦਿਲਾਸਾ ਦੇਵੇਗਾ, ਉਹਦੇ ਸਾਰਿਆਂ ਵੀਰਾਨਿਆਂ ਨੂੰ ਦਿਲਾਸਾ ਦੇਵੇਗਾ। ਉਹ ਉਸ ਦੀ ਉਜਾੜ ਨੂੰ ਅਦਨ ਵਾਂਝ ਅਤੇ ਉਸ ਦੇ ਥਲ ਯਹੋਵਾ ਦੇ ਬਾਗ ਵਾਂਝ ਬਣਾ ਦੇਵੇਗਾ। ਖੁਸ਼ੀ ਅਰ ਆਨੰਦ ਉਹਦੇ ਵਿੱਚ ਪਾਇਆ ਜਾਵੇਗਾ, ਨਾਲੇ ਧੰਨਵਾਦ ਅਰ ਭਜਨ ਦੀ ਆਵਾਜ਼ ਵੀ। ਚੌਥੀ ਆਇਤ। ਹੇ ਮੇਰੀ ਪ੍ਰਜਾ, ਮੇਰੀ ਵੱਲ ਧਿਆਨ ਦਿਓ, ਹੇ ਮੇਰੀ ਉੱਮਤ, ਮੇਰੀ ਵੱਲ ਕੰਨ ਲਾਓ। ਵਿਵਸਥਾ ਤਾਂ ਮੈਥੋਂ ਨਿਕਲੇਗੀ ਅਤੇ ਮੈਂ ਆਪਣਾ ਇਨਸਾਫ਼ ਲੋਕਾਂ ਦੇ ਚਾਨਣ ਲਈ ਰੱਖ ਛੱਡਾਂਗਾ। ਪੰਜਵੀਂ ਆਇਤ। ਮੇਰਾ ਧਰਮ ਨੇੜੇ ਹੈ, ਮੇਰਾ ਬਚਾਓ ਨਿਕਲਿਆ ਹੈ। ਮੇਰੀ ਭੁਜਾ ਲੋਕਾਂ ਦੇ ਨਿਆਂ ਕਰਨਗੀਆਂ। ਟਾਪੂ ਮੇਰੀ ਉਡੀਕ ਕਰਨਗੇ ਅਤੇ ਮੇਰੀ ਭੁਜਾ ਉੱਤੇ ਆਸ ਰੱਖਣਗੇ। ਛੇਵੀਂ ਆਇਤ। ਆਪਣੀਆਂ ਅੱਖਾਂ ਆਕਾਸ਼ ਵੱਲ ਚੱਕੋ ਅਤੇ ਹੇਠਾਂ ਧਰਤੀ ਉੱਤੇ ਨਿਗਾਹ ਮਾਰੋ। ਆਕਾਸ਼ ਤਾਂ ਧੂੰਏਂ ਵਾਂਝ ਅਲੋਪ ਹੋ ਜਾਵੇਗਾ ਅਤੇ ਧਰਤੀ ਕੱਪੜੇ ਵਾਂਝ ਪੁਰਾਣੀ ਪੈ ਜਾਵੇਗੀ। ਉਹਦੇ ਵਾਸੀ ਮੱਛਰਾਂ ਵਾਂਝ ਮਰ ਜਾਣਗੇ। ਪਰ ਮੇਰੀ ਮੁਕਤੀ ਸਦੀਪਕ ਹੋਵੇਗੀ ਅਤੇ ਮੇਰਾ ਧਰਮ ਅਨੰਤ ਹੋਵੇਗਾ। ਸੱਤਵੀਂ ਆਇਤ। ਹੇ ਧਰਮ ਦੇ ਜਾਣਨ ਵਾਲਿਓ, ਮੇਰੀ ਸੁਣੋ, ਹੇ ਮੇਰੀ ਪ੍ਰਜਾ, ਜਿਨ੍ਹਾਂ ਦੇ ਦਿਲਾਂ ਵਿੱਚ ਮੇਰੀ ਵਿਵਸਥਾ ਹੈ। ਮਨੁੱਖਾਂ ਦੀਆਂ ਊਜਾਂ ਤੋਂ ਨਾ ਡਰੋ ਅਤੇ ਉਹਦੇ ਦੁਰਬਚਨਾਂ ਤੋਂ ਨਾ ਘਾਬਰੋ। ਅੱਠਵੀਂ ਆਇਤ। ਕਿਉਂ ਜੋ ਕੀੜਾ ਉਹਨਾਂ ਦੇ ਕੱਪੜੇ ਵਾਂਝ ਖਾ ਜਾਵੇਗਾ ਅਤੇ ਲੇਹਾ ਉਹਨਾਂ ਨੂੰ ਉੱਨ ਵਾਂਝ ਖਾ ਜਾਵੇਗਾ। ਪਰ ਮੇਰਾ ਧਰਮ ਸਦੀਪਕ ਹੋਵੇਗਾ ਅਤੇ ਮੇਰੀ ਮੁਕਤੀ ਪੀੜ੍ਹੀਓ ਪੀੜ੍ਹੀ ਤੀਕ। ਨੌਵੀਂ ਆਇਤ। ਜਾਗ, ਜਾਗ, ਬਲ ਪਹਿਨ ਲੈ, ਹੇ ਮੇਰੀ ਯਹੋਵਾ ਦੀ ਭੁਜਾ, ਜਾਗ, ਜਿਵੇਂ ਪੁਰਾਣਿਆਂ ਦਿਨਾਂ ਵਿੱਚ, ਪ੍ਰਾਚੀਨ ਸਮਿਆਂ ਦੀਆਂ ਪੀੜ੍ਹੀਆਂ ਵਿੱਚ। ਕੀ ਤੂੰ ਉਹ ਨਹੀਂ ਜਿਹਨੇ ਰਹਾਬ ਨੂੰ ਟੋਟੇ-ਟੋਟੇ ਕਰ ਦਿੱਤਾ ਅਤੇ ਸਰਾਲ ਨੂੰ ਵਿੰਨ੍ਹਿਆ? ਦਸਵੀਂ ਆਇਤ। ਕੀ ਤੂੰ ਉਹ ਨਹੀਂ ਜਿਹਨੇ ਸਮੁੰਦਰ ਨੂੰ ਵੱਡੀ ਡੂੰਘਾਈ ਦਿਆਂ ਪਾਣੀਆਂ ਨੂੰ ਸੁਕਾ ਦਿੱਤਾ, ਜਿਹਨੇ ਸਮੁੰਦਰ ਦੀ ਤਹਿ ਨੂੰ ਛੁਡਾਏ ਹੋਇਆਂ ਦੇ ਲੰਘਣ ਦਾ ਰਾਹ ਬਣਾ ਦਿੱਤਾ? 11ਵੀਂ ਆਇਤ। ਯਹੋਵਾ ਦੇ ਮੁੱਲ ਨਾਲ ਛੁਡਾਏ ਹੋਏ ਮੁੜ ਆਉਣਗੇ ਅਤੇ ਜੈਕਾਰਿਆਂ ਨਾਲ ਸਿਯੋਨ ਵਿੱਚ ਆਉਣਗੇ। ਸਦੀਪਕ ਅਨੰਤ ਆਨੰਦ ਉਹਨਾਂ ਦੇ ਸਿਰਾਂ ਉੱਤੇ ਹੋਵੇਗਾ ਅਤੇ ਖੁਸ਼ੀ ਅਰ ਆਨੰਦ ਪ੍ਰਾਪਤ ਕਰਨਗੇ। ਸੋਗ ਅਤੇ ਹੂੰਗਾ ਨੱਸ ਜਾਣਗੇ। 12ਵੀਂ ਆਇਤ। ਮੈਂ, ਮੈਂ ਹੀ ਉਹ ਹਾਂ ਜੋ ਤੁਹਾਨੂੰ ਦਿਲਾਸਾ ਦਿੰਦਾ ਹਾਂ। ਤੂੰ ਕੌਣ ਹੈ ਜੋ ਮਰਨਹਾਰ ਮਨੁੱਖ ਤੋਂ ਡਰੇ ਅਤੇ ਆਦਮ ਵੰਸ਼ ਤੋਂ, ਜਿਹੜਾ ਘਾਹ ਵਾਂਝ ਹੋ ਜਾਵੇਗਾ? 13ਵੀਂ ਆਇਤ। ਤੈਂ ਯਹੋਵਾ ਆਪਣੇ ਕਰਤਾਰ ਨੂੰ ਵਿਸਾਰਿਆ, ਜੋ ਆਕਾਸ਼ ਦਾ ਤਾਣਨ ਵਾਲਾ ਅਤੇ ਧਰਤੀ ਦੀ ਨਿਉ ਰੱਖਣ ਵਾਲਾ ਹੈ। ਉਹ ਨਿੱਤ ਦਿਹਾੜੇ ਜ਼ਾਲਮ ਦੇ ਗੁੱਸੇ ਤੋਂ ਡਰਦਾ ਹੈ, ਜਦ ਉਹ ਨਾਸ਼ ਕਰਨ ਲਈ ਤਿਆਰ ਹੋਵੇ। ਭਲਾ ਜ਼ਾਲਮ ਦਾ ਗੁੱਸਾ ਕਿੱਥੇ ਰਿਹਾ? 14ਵੀਂ ਆਇਤ। ਝੁਕਿਆ ਹੋਇਆ ਛੇਤੀ ਖੋਲ੍ਹਿਆ ਜਾਵੇਗਾ ਅਤੇ ਮਰ ਕੇ ਗੌਰ ਵਿੱਚ ਨਾ ਜਾਵੇਗਾ, ਨਾ ਉਹਦੀ ਰੋਟੀ ਘਟੇਗੀ।
15ਵੀਂ ਆਇਤ। ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਜੋ ਸਮੁੰਦਰ ਨੂੰ ਇਉਂ ਉਛਾਲਦਾ ਹੈ ਕਿ ਉਹਦੀਆਂ ਲਹਿਰਾਂ ਗੱਜਦੀਆਂ ਹਨ। ਸੈਨਾ ਦਾ ਯਹੋਵਾ ਉਹਦਾ ਨਾਮ ਹੈ। 16ਵੀਂ ਆਇਤ। ਮੈਂ ਆਪਣਾ ਵਚਨ ਤੇਰੇ ਮੂੰਹ ਵਿੱਚ ਪਾਏ ਅਤੇ ਆਪਣੇ ਹੱਥ ਦੇ ਸਾਏ ਵਿੱਚ ਤੈਂ ਮੈਨੂੰ ਢਕਿਆ, ਭਈ ਮੈਂ ਆਕਾਸ਼ ਨੂੰ ਲਾਵਾਂ ਤੇ ਧਰਤੀ ਦੀ ਨਿਉਂ ਰੱਖਾਂ ਤੇ ਸਿਯੋਨ ਨੂੰ ਆਖਾਂ, ਤੂੰ ਮੇਰੀ ਪ੍ਰਜਾ ਹੈ। 17ਵੀਂ ਆਇਤ। ਹੇ ਯਰੂਸ਼ਲਮ, ਜਾਗ, ਜਾਗ, ਖੜ੍ਹਾ ਹੋ ਜਾ, ਤੂੰ ਜਿਹਨੇ ਯਹੋਵਾ ਦੇ ਹੱਥ ਉਹਦੇ ਗੁੱਸੇ ਦਾ ਜਾਮ ਪੀਤਾ, ਡਗਮਗਾਉਣ ਦੇ ਜਾਮ ਨੂੰ ਪੀ ਕੇ ਸੱਖਣਾ ਕੀਤਾ। 18ਵੀਂ ਆਇਤ। ਉਹਨਾਂ ਸਾਰਿਆਂ ਪੁੱਤਰਾਂ ਵਿੱਚੋਂ ਜਿਨ੍ਹਾਂ ਨੂੰ ਉਹ ਜਣੀ, ਕੋਈ ਆਗੂ ਉਹਦੇ ਲਈ ਨਹੀਂ। ਉਹਨਾਂ ਸਾਰਿਆਂ ਪੁੱਤਰਾਂ ਵਿੱਚੋਂ ਜਿਨ੍ਹਾਂ ਨੇ ਉਸ ਨੂੰ ਪਾਲਿਆ, ਕੋਈ ਨਹੀਂ ਜੋ ਉਹਦੇ ਹੱਥ ਫੜੇ। 19ਵੀਂ ਆਇਤ। ਇਹ ਦੋ ਗੱਲਾਂ ਤੇਰੇ ਉੱਤੇ ਆ ਪਈਆਂ, ਕੌਣ ਤੇਰੇ ਲਈ ਹਾਂ ਕਰੇਗਾ? ਬਰਬਾਦੀ ਤੇ ਭੰਨ-ਤੋੜ, ਕਾਲ ਤੇ ਤਲਵਾਰ। ਮੈਂ ਕਿਵੇਂ ਉਹਨੂੰ ਤੈਨੂੰ ਦਿਲਾਸਾ ਦਿਆਂ? 20ਵੀਂ ਆਇਤ। ਤੇਰੇ ਪੁੱਤਰ ਬੇਹੋਸ਼ ਹੋ ਗਏ, ਉਹ ਸਾਰੀਆਂ ਗਲੀਆਂ ਦੇ ਸਿਰਿਆਂ ਉੱਤੇ ਲੇਟੇ ਪਏ ਹਨ, ਜਿਵੇਂ ਹਰਨ ਜਾਲ ਵਿੱਚ, ਉਹ ਯਹੋਵਾ ਦੇ ਗੁੱਸੇ ਨਾਲ, ਤੇਰੇ ਪਰਮੇਸ਼ਰ ਦੀ ਝਿੜਕ ਨਾਲ ਭਰੇ ਹੋਏ ਹਨ। 21ਵੀਂ ਆਇਤ। ਇਸ ਲਈ ਤੂੰ ਜੋ ਦੁਖੀ ਹੈਂ, ਇਹ ਸੁਣ ਅਤੇ ਮਸਤ ਹੈ, ਪਰ ਮੱਧ ਨਾਲ ਨਹੀਂ। 22ਵੀਂ ਆਇਤ। ਤੇਰਾ ਪ੍ਰਭੂ ਯਹੋਵਾ ਅਤੇ ਤੇਰਾ ਪਰਮੇਸ਼ਰ, ਜਿਹੜਾ ਆਪਣੀ ਪ੍ਰਜਾ ਦਾ ਮੁਕੱਦਮਾ ਲੜਦਾ ਹੈ, ਇਉਂ ਆਖਦਾ ਹੈ, ਵੇਖ, ਮੈਂ ਤੇਰੇ ਹੱਥੋਂ ਡਗਮਗਾਉਣ ਦਾ ਜਾਮ ਲਿਆ ਹੈ, ਮੇਰੇ ਗੁੱਸੇ ਦਾ ਕਟੋਰਾ ਤੂੰ ਫੇਰ ਕਦੀ ਨਾ ਪੀਵੇਂਗੀ। 23ਵੀਂ ਆਇਤ। ਮੈਂ ਉਹਨੂੰ ਤੇਰੇ ਦੁੱਖ ਦੇਣ ਵਾਲਿਆਂ ਦੇ ਹੱਥ ਵਿੱਚ ਰੱਖਾਂਗਾ, ਜਿਹਨੇ ਤੇਰੀ ਜਾਨ ਨੂੰ ਆਖਿਆ ਸੀ, ਝੁਕ ਜਾ, ਭਈ ਅਸੀਂ ਲੰਘੀਏ। ਤੈਂ ਤਾਂ ਆਪਣੀ ਪਿੱਠ ਨੂੰ ਧਰਤੀ ਵਾਂਝ ਅਤੇ ਉਹਦੇ ਲੰਘਣ ਵਾਲਿਆਂ ਲਈ ਗਲੀ ਵਾਂਝ ਬਣਾਇਆ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ। ਤੁਹਾਡੇ ਘਰ ਮੁਬਾਰਕ ਹੋਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਰਿਆਂ ਜੈ ਮਸੀਹ ਕੀ।